ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜਾ ਕਿ ਆਪਾਂ scrub ਬਣਾਇਆ ਸੀ ਅਲਸੀ ਵਾਲਾ, ਉਹਦੀ ਆਪਾਂ ਵੀਡੀਓ ਤੁਹਾਨੂੰ ਦੇ ਰਹੇ ਹਾਂ ਵੀ ਉਹ ਆਪਾਂ ਕਿਵੇਂ ਤਿਆਰ ਕੀਤਾ ਸੀ, ਠੀਕ ਆ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਦੇਖੋ ਉਹਦਾ ਰਿਜ਼ਲਟ ਇੰਨਾ ਜ਼ਿਆਦਾ ਵਧੀਆ, ਇੰਨਾ ਜ਼ਿਆਦਾ ਵਧੀਆ। ਤੁਸੀਂ ਟਰਸਟ ਕਰਕੇ ਇੱਕ ਵਾਰੀ ਇਹ ਚੀਜ਼ ਨੂੰ ਜ਼ਰੂਰ ਟਰਾਈ ਕਰੋ। ਸਕਿਨ ਟਾਈਟ ਤੇ ਬਰਾਈਟ ਵਾਈਟਨਿੰਗ, ਠੀਕ ਆ। ਇਹ ਬਹੁਤ ਹੀ ਜ਼ਿਆਦਾ ਕਮਾਲ ਦਾ scrub ਆ ਤੇ ਤੁਸੀਂ ਇਹਨੂੰ ਇੱਕ ਪੈਕ ਦੀ ਤਰ੍ਹਾਂ, scrub ਦੀ ਤਰ੍ਹਾਂ ਯੂਜ਼ ਕਰੋਗੇ ਤਾਂ ਡੇਲੀ ਰੂਟੀਨ 'ਚ ਵੀ ਕਰ ਸਕਦੇ ਤੁਸੀਂ, ਇੱਕ ਦਿਨ ਛੱਡ ਕੇ ਵੀ ਕਰ ਸਕਦੇ। ਜਿਨ੍ਹਾਂ ਦੀ ਸਕਿਨ ਬਹੁਤ ਜ਼ਿਆਦਾ ਲੂਜ਼ ਹੋ ਗਈ ਆ ਜਾਂ ਜਿਨ੍ਹਾਂ ਦਾ ਕਾਲਾ ਪਾਣਾ ਫੇਸ 'ਤੇ, ਸਕਿਨ ਡਲ ਹੋਈ ਪਈ ਆ, ਉਹ ਇਸ ਚੀਜ਼ ਨੂੰ ਜ਼ਰੂਰ ਟਰਾਈ ਕਰਨ। ਤੇ ਬਹੁਤ ਛੋਟੀ ਜਿਹੀ ਚੀਜ਼ ਆ, ਕੋਈ ਜ਼ਿਆਦਾ ਪੈਸਿਆਂ ਦੀ ਨਹੀਂ, 20-50 ਰੁਪਏ ਦੀ ਤੁਸੀਂ ਅਲਸੀ ਮੰਗਵਾ ਕੇ ਤੇ ਉਹਦਾ ਬਣਾਉਣਾ, ਠੀਕ ਆ। ਇੱਕ ਜੈਲ ਵੀ ਬਣਦੀ ਹੈ, ਪਰ ਆਪਾਂ scrub ਟਾਈਪ ਇੱਕ ਪੈਕ ਬਣਾਇਆ ਸੀ ਜਿਹਦੇ ਨਾਲ ਕਿ scrub ਵੀ ਕਰੀਦਾ ਤੇ ਪੈਕ ਵੀ। ਮੈਂ ਇਹਨੂੰ ਲਗਾਤਾਰ ਮੈਨੂੰ ਲੱਗਦਾ 15 ਤੋਂ 20 ਦਿਨ ਹੋ ਗਏ ਯੂਜ਼ ਕਰਦੀ ਨੂੰ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ, ਠੀਕ ਆ। ਤੇ ਇਸ ਚੀਜ਼ ਨੂੰ ਜ਼ਰੂਰ ਤੁਸੀਂ ਟਰਾਈ ਕਰਿਓ ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਉਹ ਕਿਵੇਂ ਬਣਾਉਣਾ, ਕਿਉਂਕਿ ਉਸ ਦਿਨ ਆਪਾਂ ਤੁਹਾਨੂੰ ਸਿਰਫ ਪੈਕ ਲਗਾਉਣਾ ਦੱਸਿਆ ਸੀਗਾ scrub, ਤੇ ਆਪਾਂ ਤੁਹਾਨੂੰ ਇਹਨੂੰ ਬਣਾਉਣਾ ਨਹੀਂ ਦੱਸਿਆ ਸੀ। ਇਸ ਕਰਕੇ ਅੱਜ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀਡੀਓ ਵਿੱਚ ਵੀ ਬਣਾਉਣਾ ਕਿਵੇਂ ਆ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੀ ਆ ਉਹ ਆਪਾਂ ਕਿਵੇਂ ਬਣਾਇਆ ਸੀ। ਤੇ ਸਾਰਾ 20-25 ਮਿੰਟ, 20 ਮਿੰਟ, 10-15 ਮਿੰਟ, 15 ਕੁ ਮਿੰਟਾਂ 'ਚ ਹੀ ਤਿਆਰ ਹੋ ਜਾਂਦਾ, 20 ਕੁ ਮਿੰਟ ਹੀ ਲੱਗਦੇ, ਜ਼ਿਆਦਾ ਨਹੀਂ ਸਮਾਂ ਲੱਗਦਾ। ਤੇ ਚੀਜ਼ ਬਹੁਤ ਵਧੀਆ, ਠੀਕ ਆ, ਜ਼ਰੂਰ ਟਰਾਈ ਕਰਿਓ ਤੁਸੀਂ। ਚਲੋ ਜੀ, ਆਜੋ ਹੁਣ ਤੁਹਾਨੂੰ ਦਿਖਾਉਣੇ ਆਪਾਂ। ਤੇ ਇਹ ਫੇਸ ਤੇ ਰਿਜ਼ਲਟ ਦੇਖੋ ਤੁਸੀਂ, ਇੰਨਾ ਜ਼ਿਆਦਾ ਵਧੀਆ ਆਉਂਦਾ ਨਾ, ਤੁਸੀਂ ਆਪਣੇ ਫੇਸ ਦਾ ਰਿਜ਼ਲਟ ਦੇਖ ਹੀ ਰਹੇ ਹੋ, ਠੀਕ ਹੈ ਨਾ। ਤੇ ਇਸ ਕਰਕੇ ਆਪਾਂ ਤੁਹਾਨੂੰ ਕਹਿਣੀ ਆ ਵੀ ਇਸ ਚੀਜ਼ ਨੂੰ ਜ਼ਰੂਰ ਟਰਾਈ ਕਰੋ। ਆਪਾਂ ਇੱਕ ਪੈਨ ਲੈ ਲੈਣਾ ਕੋਈ ਵੀ ਤੁਸੀਂ ਜਿਹਦੇ ਵਿੱਚ ਵੀ, ਠੀਕ ਆ। ਉਹਦੇ ਵਿੱਚ ਆਪਾਂ ਇੱਕ ਗਲਾਸ ਪੂਰਾ ਪਾਣੀ ਦਾ ਪਾ ਦਾ, ਠੀਕ ਆ। ਆਪਣੇ ਕੋਲ ਅਲਸੀ ਜਿਹੜੀ ਪੀਸੀ ਹੋਈ ਆ, ਕਿਉਂਕਿ scrub ਬਣਾਉਣ ਵਾਸਤੇ ਅਲਸੀ ਜਿਹੜੀ ਪੀਸੀ ਹੋਈ ਹੋਣੀ ਚਾਹੀਦੀ ਹੈ।
ਤੇ ਆਪਾਂ ਅਲਸੀ ਹੈ ਜਿਹੜੀ ਪੀਸੀ ਹੋਈ ਆ, ਤੇ ਜੇ ਤੁਸੀਂ ਜੈਲ ਬਣਾਉਣੀ ਆ ਫਿਰ ਤੁਹਾਡੀ ਅਲਸੀ ਆ ਜਿਹੜੀ ਸਾਬਤੀ ਹੋਊਗੀ ਤਾਂ ਬਣੂਗੀ ਜੈਲ। ਤੇ ਆਪਾਂ ਇਹ ਪੀਸ ਕੇ ਅਲਸੀ ਨੂੰ ਥੋੜ੍ਹਾ ਜਿਹਾ ਮਿਕਸੀ ਗ੍ਰੈਂਡਰ 'ਚ ਜਿਵੇਂ ਵੀ ਤੁਸੀਂ ਪੀਸ ਸਕਦੇ ਹੋ ਪੀਸ ਲਿਓ। ਤੇ ਇੱਕ ਪਾਣੀ ਨੂੰ ਜਦੋਂ ਉਬਾਲ ਆ ਜੇ, ਗਰਮ ਹੋ ਜੇ, ਤੇ ਆਪਾਂ ਉਹਦੇ ਵਿੱਚ ਇਹ 2 ਕੁ ਸਪੂਨ ਪਾ ਦੇਣੇ, ਜਿੰਨਾ ਕੁ ਤੁਸੀਂ ਬਣਾਉਣਾ ਚਾਹੁੰਦੇ ਹੋ, ਜਿੰਨੀ ਕੁ ਕੁਆਂਟਿਟੀ 'ਚ, ਠੀਕ ਆ। ਜੇ ਤੁਸੀਂ ਮਤਲਬ ਹਫ਼ਤੇ ਕੁ ਦਾ ਬਣਾਉਣਾ ਚਾਹੁੰਦੇ ਆ ਤਾਂ 1-1.5 ਚਮਚ ਪਾ ਲਿਓ। ਜੇ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਤੇ ਕੱਚ ਦੇ ਬਰਤਨ ਵਿੱਚ ਇਹਨੂੰ ਚਾਹੇ 15 ਤੋਂ 20 ਦਿਨ ਰੱਖ ਲਿਓ ਤੁਸੀਂ, ਕੋਈ ਕੁਛ ਨਹੀਂ ਹੁੰਦਾ। ਆਹ ਦੇਖੋ ਆਪਣੀ ਪੀਸੀ ਹੋਈ ਆ ਅਲਸੀ, ਆਹ ਦੇਖੋ ਤੁਸੀਂ, ਠੀਕ ਆ। ਇਹ ਐਵੇਂ ਦਾ ਇੱਕ ਪੇਸਟ ਜਿਹਾ ਬਣ ਜਾਂਦਾ, ਪਾਊਡਰ ਜਿਹਾ, ਦਰਦਰਾ ਜਿਹਾ ਹੁੰਦਾ ਥੋੜ੍ਹਾ ਜਿਹਾ। ਤੇ ਆਪਣਾ ਪਾਣੀ ਉਬਲਣਾ ਸ਼ੁਰੂ ਹੋ ਗਿਆ। ਤੇ ਲਓ ਜੀ, ਆਪਾਂ ਇਹਨੂੰ ਇਹਦੇ ਵਿੱਚ ਪਾ ਤਾ। ਇਹਨੂੰ 5 ਤੋਂ 7 ਮਿੰਟ ਆਪਾਂ ਇਹਨੂੰ ਉਬਾਲਾ ਦੇਣਾ, ਠੀਕ ਆ। ਜਦੋਂ ਇਹ ਸੰਘਣਾ ਜਿਹਾ ਹੋ ਜੇ ਥੋੜ੍ਹਾ ਜਿਹਾ ਮਤਲਬ, ਤੇ ਉਦੋਂ ਆਪਾਂ ਇਹਨੂੰ ਕੱਢ ਕੇ ਕਿਸੇ ਕੰਚ ਦੇ ਬਰਤਨ ਵਿੱਚ ਪਾ ਲੈਣਾ। ਆਹ ਦੇਖੋ ਤੁਸੀਂ, ਆਪਣਾ ਉਬਲੀ ਜਾਂਦਾ ਚੰਗੀ ਤਰ੍ਹਾਂ, ਠੀਕ ਆ। ਇਹਦੇ ਵਿੱਚ ਤੁਸੀਂ 1 ਤੋਂ 2 ਵਿਟਾਮਿਨ ਈ ਦੇ ਕੈਪਸੂਲ ਵੀ ਪਾ ਸਕਦੇ ਹੋ, ਜਿਨ੍ਹਾਂ ਦੇ ਫੇਸ 'ਤੇ ਛਾਈਆਂ ਵਗੈਰਾ ਹੈਗੀਆਂ ਜਾਂ ਮਤਲਬ ਡਾਰਕ ਸਰਕਲ ਜੇ ਬਣੇ ਹੋਏ ਆ, ਉਹ ਚੀਜ਼ ਵਿੱਚ ਪਾ ਲੈਣ, ਪਰ ਆਪਾਂ ਨਹੀਂ ਪਾਏ ਹੋਏ। ਲਓ ਜੀ, ਆ ਦੇਖੋ ਉਬਲੀ ਜਾਂਦਾ ਇਹ ਚੰਗੀ ਤਰ੍ਹਾਂ। ਤੇ ਜਦੋਂ ਇਹ ਪੂਰਾ ਚੰਗੀ ਤਰ੍ਹਾਂ ਜੈਲ ਟਾਈਪ ਹੈ ਨਾ, ਆਪਾਂ ਲਗਾ ਕੇ ਦੇਖ ਲਾਂਗੇ ਉਂਗਲ 'ਤੇ, ਇਹ ਪੂਰਾ ਜੈਲ ਟਾਈਪ ਬਣ ਜੂਗਾ। ਦੇਖੋ, ਇਹਨਾਂ ਭਾਫ ਲੱਗ ਜਾਂਦੀ ਮੂਹਰੇ ਕੈਮਰੇ ਦੇ, ਇਸ ਕਰਕੇ ਫੋਟੋ ਕਲੀਅਰ ਨਹੀਂ ਆ ਰਹੀ। ਆਹ ਦੇਖੋ ਤੁਸੀਂ, ਐਵੇਂ ਦਾ ਇਹ ਹੋ ਗਿਆ। ਲਓ ਜੀ, ਪੂਰਾ ਉਬਾਲਣਾ ਇਹਨੂੰ ਆਪਾਂ ਤਾਂ ਕਿ ਜਿਹੜਾ ਉਹਦਾ ਮਤਲਬ ਅਸਰ ਆ ਪੂਰਾ ਚੰਗੀ ਤਰ੍ਹਾਂ ਨਿਕਲ ਜੇ। ਸੰਘਣਾ ਸੰਘਣਾ ਇੱਕ scrub ਬਣ ਜੂਗਾ ਇਹ, ਜਿਵੇਂ ਆਪਣਾ ਮਾਰਕੀਟ ਵਾਲਾ scrub ਹੁੰਦਾ। ਆਹ ਦੇਖੋ ਤੁਸੀਂ, ਹੁਣ ਇਹ ਸੰਘਣਾ ਹੋ ਗਿਆ, ਦੇਖੋ ਤੁਸੀਂ, ਠੀਕ ਆ। ਪਾਣੀ ਜਿਹੜਾ ਇਹਦੇ ਵਿੱਚੋਂ ਪੂਰੀ ਤਰ੍ਹਾਂ ਸੁੱਕ ਗਿਆ। ਹੁਣ ਆਪਾਂ ਗੈਸ ਆ ਜਿਹੜਾ ਬੰਦ ਕਰ ਦੇਣਾ ਤੇ ਠੰਡਾ ਹੋਣਾ ਰੱਖ ਦੇਣਾ ਇਹਨੂੰ। ਜਦੋਂ ਚੰਗੀ ਤਰ੍ਹਾਂ ਠੰਡਾ ਹੋ ਜਾਏ ਫਿਰ ਆਪਾਂ ਇਹਨੂੰ ਜਿਹੜਾ ਕਿ ਸ਼ੀਸ਼ੀ ਕੰਚ ਦੀ ਜੋ ਵੀ ਤੁਹਾਡੇ ਕੋਲੇ ਹੋਵੇ, ਡੱਬੀ ਹੋਵੇ, ਉਹਦੇ ਵਿੱਚ ਪਾ ਲੈਣਾ। ਆਹ ਦੇਖੋ, ਇੱਕ ਜੈਲ ਤਰ੍ਹਾਂ ਬਣ ਗਿਆ ਇਹ ਟੱਚ ਕਰਕੇ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ, ਦੇਖੋ ਤੁਸੀਂ, ਠੀਕ ਆ। ਤੇ ਆਪਣੇ ਕੋਲ ਆਹ ਵਾਲੀ ਕੰਚ ਦੀ ਇੱਕ ਸ਼ੀਸ਼ੀ ਹੈਗੀ ਆ, ਠੀਕ ਆ। ਇਹ ਪਤਾ ਨਹੀਂ ਕਾਹਦੇ ਵਾਲੀ ਸੀਗੀ, ਫ੍ਰੀ ਹੋਈ, ਤੇ ਆਪਾਂ ਐਵੇਂ ਇਹਨੂੰ ਇਹਦੇ ਵਿੱਚ ਪਾ ਲਾਂਗੇ। ਤੇ ਜੇ ਤੁਸੀਂ ਜੈਲ ਬਣਾਉਣੀ ਫਿਰ ਅਲਸੀ ਨੂੰ ਤੁਹਾਨੂੰ ਸਾਬਤਾ ਜਿਹੜਾ ਕਿ ਉਹ ਪਾਣੀ 'ਚ ਬੋਇਲ ਕਰਨਾ ਪਊਗਾ।
ਲਓ ਜੀ, ਆਪਾਂ ਇਹ ਡੱਬੀ 'ਚ ਪਾ ਲਿਆ, ਠੰਡਾ ਹੋ ਗਿਆ ਸੀ ਚੰਗੀ ਤਰ੍ਹਾਂ। ਲਓ ਜੀ, ਆ ਦੇਖੋ ਤੁਸੀਂ, ਐਵੇਂ ਇੱਕ ਤਿਆਰ ਹੋ ਗਿਆ ਇਹ ਆਪਣੇ ਕੋਲ scrub. ਇਹਨੂੰ ਆਪਾਂ ਯੂਜ਼ ਕਰਾਂਗੇ ਆਪਣੇ ਫੇਸ ਤੇ, ਠੀਕ ਆ। ਮੈਂ ਇਹਨੂੰ ਕਰ ਰਹੀ ਹਾਂ, ਮੈਂ ਤੁਹਾਨੂੰ ਸਿਰਫ ਬਣਾਉਣਾ ਦੱਸਿਆ। ਆ ਦੇਖੋ, ਮੈਂ ਤੁਹਾਨੂੰ ਹੱਥ ਤੇ ਲਾ ਕੇ ਦਿਖਾਉਣੀ ਆ, ਇਹ ਐਵੇਂ ਹੋ ਜਾਂਦਾ ਇਹ। ਦੇਖੋ, ਰਿਜ਼ਲਟ ਬਹੁਤ ਵਧੀਆ। ਤੁਸੀਂ ਨਾ ਲਾ ਕੇ ਨਾਲ ਦੀ ਨਾਲ ਇਹਨੂੰ ਮਤਲਬ ਆਪਦੇ ਹੱਥ 'ਤੇ ਹੀ ਲਗਾ ਕੇ ਦੇਖ ਲਿਓ, ਚਾਹੇ ਇੱਕ ਦਿਨ ਥੋੜ੍ਹਾ ਜਿਹਾ ਬਣਾ ਕੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਵੀ ਕਿੰਨਾ ਚੇਂਜ ਹੁੰਦਾ ਤੁਹਾਡੇ ਹੱਥ ਦੇ ਵਿੱਚ। ਬਿਲਕੁਲ ਨਾਲ ਦੀ ਨਾਲ ਸਕਿਨ ਟਾਈਟ ਹੋ ਜਾਂਦੀ ਆ ਤੇ ਸਕਿਨ ਆ ਜਿਹੜੀ ਬਰਾਈਟ ਵੀ ਹੋ ਜਾਂਦੀ ਆ। ਇੰਨਾ ਜ਼ਿਆਦਾ ਵਧੀਆ ਰਿਜ਼ਲਟ ਆ, ਠੀਕ ਆ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਜੁੜੀਆਂ। ਤੁਸੀਂ ਟਰਾਈ ਜ਼ਰੂਰ ਕਰਿਓ ਇਸ ਚੀਜ਼ ਨੂੰ, ਠੀਕ ਆ। ਚਲੋ ਜੀ, ਠੀਕ ਆ, ਓਕੇ ਬਾਏ, ਮਿਲਦੇ ਆ ਕੱਲ੍ਹ ਨੂੰ ਕੁਛ ਨਵਾਂ ਲੈ ਕੇ। ਤੇ ਸਾਰੀਆਂ ਭੈਣਾਂ ਇਹਨੂੰ ਬਣਾ ਲਓ ਤੇ ਟਰਾਈ ਕਰਕੇ ਦੇਖੋ। ਤੇ ਬਹੁਤ ਜ਼ਿਆਦਾ ਧੰਨਵਾਦ ਜਿਹੜੀਆਂ ਭੈਣਾਂ ਆਪਣੀ ਸਪੋਰਟ ਕਰਦੀਆਂ ਤੇ ਜਿਹੜੀਆਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਵੀਡੀਓ ਤੇ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਓਕੇ ਬਾਏ, ਮਿਲਦੇ ਹਾਂ ਕੱਲ੍ਹ ਨੂੰ ਕੁਛ ਨਵਾਂ ਲੈ ਕੇ।